ਸਰ, ਚਰਚਾ ਇਹ ਚੱਲ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ ਇਸ ਸੀਟ ਤੋਂ ਉਮੀਦਵਾਰ ਹੋ ਸਕਦੇ ਨੇ
ਜੀ।
ਤੇ ਇਸ ਚਰਚਾ 'ਚ ਕਿੰਨੀ ਕੁ ਸੱਚਾਈ ਹੈ?
ਚਰਚਾ ਤਾਂ ਜੀ ਹੁਣ ਮੈਂ ਕੀ ਕਹਿ ਸਕਦਾ ਜੀ, ਚਰਚਾ ਨਾ ਜੀ ਇਹ ਮੇਰੇ ਕੋਲ ਤਾਂ ਕੋਈ ਗੱਲ ਆਈ ਨਹੀਂ, ਚਰਚਾ ਚੱਲ ਰਹੀ ਹੈ ਜੀ। ਚਰਚਾ ਤਾਂ ਜੀ ਹੁਣ ਮੈਂ ਕੀ ਕਹਿ ਸਕਦਾ ਜੀ, ਚਰਚਾ ਨਾ ਜੀ ਇਹ ਮੇਰੇ ਕੋਲ ਤਾਂ ਕੋਈ ਗੱਲ ਆਈ ਨਹੀਂ, ਚਰਚਾ ਚੱਲ ਰਹੀ ਹੈ ਜੀ। ਤੁਸੀਂ ਪ੍ਰੈਸ ਵਾਲਿਆਂ ਨੇ ਚਰਚਾ ਜ਼ਿਆਦਾ ਕੀਤੀ ਵੀ ਹੈ ਜੀ।
ਸੁਖਬੀਰ ਸਿੰਘ ਬਾਦਲ ਦੀਆਂ ਸਰਗਰਮੀਆਂ ਗਿੱਦੜਬਾਹਾ 'ਚ ਬਹੁਤ ਦੇਖਣ ਨੂੰ ਮਿਲ ਰਹੀਆਂ ਨੇ। ਹੁਣ ਇਹ ਤੁਹਾਡੇ ਲਈ ਹੈ ਜਾਂ ਉਹ ਆਪਣੇ ਆਪ ਲਈ ਮੈਦਾਨ ਤਿਆਰ ਕਰ ਰਹੇ ਨੇ? ਤੁਹਾਡੇ ਨਾਲ ਕੋਈ ਗੱਲਬਾਤ ਹੋਈ ਇਸ ਨੂੰ ਲੈ ਕੇ?
ਮੈਂ ਨਾਲ ਹੀ ਹੁੰਨਾ ਜੀ ਉਹਨਾਂ ਦੇ,
ਤੇ ਕੀ ਕਹਿੰਦੇ? ਤੁਸੀਂ ਵੀ ਇਹ ਸਵਾਲ ਤਾਂ ਜ਼ਰੂਰ ਕੀਤਾ ਹੋਏਗਾ।
ਤੁਸੀਂ ਦੇਖਿਆ ਹੋਣਾ ਜੀ, ਮੈਂ ਨਾਲ ਹੀ।
ਮੀਡੀਆ ਦੀਆਂ ਇਹ ਅਟਕਲਾਂ ਚਰਚਾ ਸੁਣ ਕੇ ਤੁਸੀਂ ਵੀ ਤਾਂ ਕੋਈ ਸਵਾਲ ਕੀਤਾ ਹੋਏਗਾ ਜਾਂ ਉਹਨਾਂ ਨੇ ਇਸ ਬਾਰੇ ਤੁਹਾਡੇ ਨਾਲ ਕੋਈ ਗੱਲ ਕੀਤੀ?
ਐਕਚੁਅਲੀ ਜੀ ਤੁਹਾਨੂੰ ਮੈਂ ਦੱਸਦਾ ਜੀ ਅਰਸ਼ ਜੀ,
ਹਾਂਜੀ,
ਮੇਰਾ ਉਹਨਾਂ ਨਾਲ ਬਾਦਲ ਪਰਿਵਾਰ ਨਾਲ ਮੇਰਾ ਫੈਮਿਲੀ ਰਿਲੇਸ਼ਨ।
ਰਾਈਟ,
ਇਹ ਜਿੰਨੀਆਂ ਵੀ ਅਫਵਾਹਾਂ ਉਡਾ ਰਹੇ ਆ ਨਾ ਜੀ, these are totally wrong.
ਜੀ।
ਮੈਨੂੰ ਅਪਰੋਚ ਬਹੁਤ ਕਰ ਰਹੇ, ਇਹਦੇ 'ਚ ਕੋਈ ਦੋ ਰਾਏ ਨਹੀਂ। ਮੈਂ ਤੁਹਾਨੂੰ ਐਵੇਂ ਗਲਤ ਗੱਲ ਕਵਾਂ, ਮੈਂ ਇੱਥੇ ਦੋ ਵਾਰੀ ਇਲੈਕਸ਼ਨ ਲੜਿਆ ਜੀ, ਬਹੁਤ ਵੋਟ ਪਈ ਆ, ਮੈਨੂੰ ਬੜਾ ਪਿਆਰ ਦਿੱਤਾ ਇੱਥੋਂ ਦੇ ਲੋਕਾਂ ਨੇ।
ਹੂੰ ਹੂੰ
ਆਮ ਆਦਮੀ ਪਾਰਟੀ ਵਾਲੇ ਮੈਨੂੰ ਅਪਰੋਚ ਵੀ ਬਹੁਤ ਕਰ ਰਹੇ ਆ, ਇਹਦੇ 'ਚ ਵੀ ਕੋਈ ਦੋ ਰਾਏ ਨਹੀਂ।
ਹੂੰ
ਚਲੋ ਉਹਨਾਂ ਦਾ ਧੰਨਵਾਦ ਕਰਦੇ ਆ ਕਿ ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ, ਅਗਲੇ ਦਾ ਰਾਈਟ ਬਣਦਾ ਜੀ। ਬਟ ਮੈਂ ਫੈਮਿਲੀ ਨਾਲ ਜੁੜਿਆ ਹੋਇਆ ਜੀ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੇ ਨਾਲ ਜੁੜਿਆ ਹੋਇਆ।
ਹੂੰ
ਚਾਹੇ ਮੈਂ ਇਲੈਕਸ਼ਨ ਲੜ ਲਾਂ, ਚਾਹੇ ਉਹ ਆਪ ਲੜ ਲੈਣ, ਕੋਈ ਖਾਸ ਫਰਕ ਨਹੀਂ ਪੈਂਦਾ ਮੈਨੂੰ, ਇਸ ਗੱਲ ਨਾਲ ਕੋਈ ਮਤਲਬ ਨਹੀਂ ਜੀ।
ਜੀ।
ਜੇ ਉਹ ਆਪ ਲੜਦੇ ਆ ਮੈਂ ਉਹਨਾਂ ਦੀ ਮਦਦ ਕਰੂੰਗਾ ਜੀ, ਜੇ ਮੈਨੂੰ ਟਿਕਟ ਦਿੰਦੇ ਆ ਫਿਰ ਉਹ ਮੇਰੀ ਮਦਦ ਕਰਨਗੇ, ਕਿਉਂ ਮੈਂ ਤਾਂ ਹਾਂ ਹੀ ਉਹਨਾਂ ਦੇ ਪਾਰਟੀ ਦੇ ਪ੍ਰਧਾਨ ਆ ਜੀ, ਮੈਨੂੰ ਤਾਂ ਟਿਕਟ ਉਹ ਦੇਣਗੇ।
ਹੂੰ ਹੂੰ ਤੇ ਕੋਈ ਐਸੀ ਚਰਚਾ ਉਹਨਾਂ ਨੇ ਗੱਲ ਕੀਤੀ ਹੈ?
ਤੇ ਜੋ ਆ
ਮਤਲਬ ਇਹਨਾਂ ਅਫਵਾਹਾਂ ਨੂੰ ਜਾਂ ਇਹਨਾਂ ਚਰਚਾਵਾਂ ਜਾਂ ਅਟਕਲਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕੋਈ ਸੱਚਾਈ ਹੈ? ਹੋ ਸਕਦੇ ਨੇ ਸੁਖਬੀਰ ਬਾਦਲ ਉਮੀਦਵਾਰ? ਮੇਰਾ ਮੁੜ ਤੋਂ ਸਵਾਲ ਉਹੀ ਰਹੇਗਾ ਜੀ।
ਦੇਖੋ, ਮੈਂ ਜਵਾਬ ਮੇਰਾ ਵੀ ਇਹੀ ਰਹੂਗਾ ਜੀ ਕਿ ਪਾਰਟੀ ਪ੍ਰਧਾਨ ਕਿਸੇ ਵੀ ਟਿਕਟ ਤੋਂ ਇਲੈਕਸ਼ਨ ਲੜ ਸਕਦਾ, it's his right, ਕਿਉਂਕਿ ਟਿਕਟ ਉਹਨੇ ਦੇਣੀ ਆ ਜੀ।
ਜੀ। ਹੂੰ ਹੂੰ
ਜੇ ਉਹਨਾਂ ਦਾ ਆਪਦਾ ਮਨ ਕਰੇ ਵੀ ਮੈਂ ਲੜਨੀ ਆ ਜੀ, ਆਉਂਦਿਆਂ ਨੂੰ ਇਹ ਤੋਂ ਖੁਸ਼ੀ ਦੀ ਗੱਲ ਮੇਰੇ ਵਾਸਤੇ ਕੋਈ ਹੋ ਹੀ ਨਹੀਂ ਸਕਦੀ ਜੀ।
ਹੂੰ
ਤੇ ਜੇ ਮੈਨੂੰ ਦੇਣਗੇ ਤਾਂ ਆਪਾਂ ਵੀ ਤਿਆਰ ਹਾਂ ਜੀ।
ਮਤਲਬ ਪਰ ਪੂਰਾ ਜ਼ੋਰ ਲਗਾ ਰਹੀ ਹੈ ਪਾਰਟੀ ਗਿੱਦੜਬਾਹਾ 'ਚ ਹੁਣ ਤੁਹਾਡੇ ਲਈ ਜਾਂ ਪ੍ਰਧਾਨ ਸਾਹਿਬ ਆਪਣੇ ਲਈ ਲਗਾ ਰਹੀ, ਇਸ ਬਾਰੇ ਤਾਂ ਚਲੋ ਤੁਸੀਂ ਕੁਝ ਵੀ ਸਾਫ਼ ਨਹੀਂ ਕਰ ਰਹੇ।
ਸਾਡਾ ਅਰਸ਼ ਜੀ, ਤੁਹਾਨੂੰ ਮੈਂ ਦੱਸਦਾ ਜੀ, ਲੋਕ ਐਵੇਂ ਟੋਟਲ ਗਲਤ ਅਫਵਾਹਾਂ ਉਡਾ ਰਹੇ ਆ। ਸਾਡਾ ਇੱਕ ਪੈਸਾ ਵੀ ਮੇਰਾ ਉਹਨਾਂ ਨਾਲ ਕੋਈ ਫਰਕ ਨਹੀਂ। ਜੇ ਪ੍ਰਧਾਨ ਜੀ ਲੜਦੇ ਆ ਤਾਂ ਵੀ ਮੈਂ ਹੀ ਲੜਦਾ, ਜੇ ਮੈਂ ਲੜਦਾ ਤਾਂ ਪ੍ਰਧਾਨ ਜੀ ਲੜਦੇ ਆ।
ਆਮ ਆਦਮੀ ਪਾਰਟੀ ਵੀ ਤੁਹਾਨੂੰ ਆਪਣੀ ਪਾਰਟੀ 'ਚ ਲਿਆਉਣ ਲਈ ਪੂਰੀ ਕੋਸ਼ਿਸ਼ ਕਰ ਰਹੀ ਹੈ, ਜਿਵੇਂ ਤੁਸੀਂ ਹੀ ਕਹਿ ਰਹੇ ਹੋ, ਤੇ ਤੁਸੀਂ ਕੀ ਜਵਾਬ ਦੇ ਰਹੇ ਹੋ?
ਨਹੀਂ, ਅਪਰੋਚ ਕੀਤਾ ਉਹਨਾਂ ਨੇ ਮੈਨੂੰ ਅਪਰੋਚ, ਮੈਂ ਉਹਨਾਂ ਨੂੰ ਮਨਾ ਕਰਤਾ। ਮੈਂ ਕਿਹਾ ਜੀ ਮੈਂ ਆਪਣਾ ਫੈਮਿਲੀ ਨਾਲ ਅਟੈਚ ਹਾਂ ਜੀ, ਸੁਖਬੀਰ ਸਿੰਘ ਬਾਦਲ ਸਾਹਿਬ ਨੇ ਹੀ ਮੈਨੂੰ ਲੀਡਰ ਬਣਾਇਆ, ਉਹਨਾਂ ਦੇ ਨਾਲ ਹੀ ਮੈਂ ਅਟੈਚ ਆ, ਮੈਂ ਉਹਨਾਂ ਦੇ ਨਾਲ ਹੀ ਰਹੂੰਗਾ। ਪਲੀਜ਼ ਮੈਨੂੰ ਨਾ ਤੁਸੀਂ ਅਪਰੋਚ ਕਰੋ, ਮੈਨੂੰ ਨਾ ਮਜਬੂਰ ਕਰੋ। ਤੁਹਾਡੀ ਵੀ ਪੋਜੀਸ਼ਨ ਔਕਵਰਡ ਹੁੰਦੀ ਆ, ਮੈਨੂੰ ਬੜਾ ਅਜੀਬ ਲੱਗਦਾ ਜਦੋਂ ਤੁਸੀਂ ਵਾਰੀ-ਵਾਰੀ ਮੈਨੂੰ ਅਪਰੋਚ ਕਰਦੇ ਹੋ। ਸੋ ਮੈਂ ਉਹਨਾਂ ਨੂੰ ਇਹੀ ਜਵਾਬ ਦਿੱਤਾ ਵੀ thank you so ਮੱਚ ਜਿਹੜਾ ਤੁਸੀਂ ਮੈਨੂੰ ਇਸ ਗੱਲ ਦੇ ਕਾਬਿਲ ਸਮਝਿਆ, ਪਰ ਮੈਂ ਇਹਨਾਂ ਨੂੰ ਛੱਡਦਾ ਨਹੀਂਗਾ ਜੀ ਪਾਰਟੀ।
ਤੇ ਜੀ, ਤੇ ਇੱਕ ਚਰਚਾ ਇਹ ਵੀ ਚੱਲਦੀ ਸੀ ਕਿ ਮਨਪ੍ਰੀਤ ਬਾਦਲ ਵੀ akali dal 'ਚ ਵਾਪਸੀ ਕਰ ਸਕਦੇ ਨੇ।
ਜੀ ਆਉਂਦਿਆਂ ਨੂੰ ਜੀ ਉਹਨਾਂ ਨੂੰ ਵੀ, ਉਹਨਾਂ ਦਾ ਵੀ ਰਾਈਟ ਬਣਦਾ ਜੀ, ਕੋਈ ਵੀ ਬੰਦਾ ਕਿਸੇ ਪਾਰਟੀ ਜਾ ਸਕਦਾ ਜੀ, ਆਪਾਂ ਕੌਣ ਹੁੰਦੇ ਰੋਕਣ ਨੂੰ ਜੀ।
ਕਿ ਸੁਖਬੀਰ ਬਾਦਲ ਨੇ ਇਸ ਮੁਤਲਕ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ?
ਨਹੀਂ ਜੀ, ਮੇਰੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਜੀ। ਉਹ ਆਉਂਦੇ ਆ ਤਾਂ ਉਹਨਾਂ ਨੂੰ ਵੀ ਜੀ ਆਇਆਂ ਨੂੰ ਜੀ।
ਵਾਪਸੀ ਨੂੰ ਲੈ ਕੇ ਹੋਰ ਕੋਈ ਚਰਚਾ ਨਹੀਂ ਚੱਲ ਰਹੀ?
ਨਹੀਂ ਜੀ, ਮੇਰੇ ਨਾਲ ਨਹੀਂ ਕੋਈ ਚਰਚਾ ਕੀਤੀ, ਪਰ ਜੇ ਆਉਂਦੇ ਆ ਤਾਂ ਫਿਰ ਮੋਸਟ welcome ਜੀ, ਅਸੀਂ ਹੋਰ ਤਕੜੇ ਹੋ ਜਾਵਾਂਗੇ ਜੀ।
ਠੀਕ ਹੈ, ਮੈਂ ਬਸ ਆਖਰੀ ਸਵਾਲ ਉਸੇ ਤੇ ਹੀ ਆਵਾਂਗੀ ਕਿ ਸੁਖਬੀਰ ਬਾਦਲ ਨੇ ਕੋਈ ਇੱਛਾ ਜ਼ਾਹਰ ਕੀਤੀ ਹੋਵੇ? ਜਿਹੜੀਆਂ ਚਰਚਾਵਾਂ ਚੱਲ ਰਹੀਆਂ ਨੇ, ਇਹਨਾਂ ਚਰਚਾਵਾਂ ਦਾ ਕੋਈ ਤਾਂ ਬਿਨਾ ਰਿਹਾ ਹੋਵੇਗਾ ਉਹਨਾਂ ਦੀ ਇਸ ਸਰਗਰਮੀ ਨੂੰ ਲੈ ਕੇ ਹੀ, ਤੇ ਕੋਈ ਇੱਛਾ ਜ਼ਾਹਰ ਕੀਤੀ ਕਿ ਹਾਂ ਮੈਂ ਇੱਥੋਂ ਉਮੀਦਵਾਰ ਹੋ ਸਕਦਾ? ਕਿਉਂਕਿ ਤੁਸੀਂ ਇੱਥੋਂ ਉਮੀਦਵਾਰ ਰਹੇ ਹੋ ਤਾਂ ਤੁਹਾਨੂੰ ਕੌਨਫੀਡੈਂਸ 'ਚ ਲੈਣਾ ਬੜਾ ਜ਼ਰੂਰੀ ਹੋ ਜਾਂਦਾ ਹੈ। ਸੋ ਤੁਹਾਡੇ ਨਾਲ ਇਸ ਰਿਗਾਰਡਿੰਗ ਕੋਈ ਗੱਲ?
ਨਹੀਂ, ਮੈਂ ਉਹਨਾਂ ਦੇ ਨਾਲ ਪੂਰਾ ਕੌਨਫੀਡੈਂਸ 'ਚ ਹੀ ਹਾਂ ਜੀ। ਮੈਂ ਉਹਨਾਂ ਤੋਂ ਇੱਕ ਇੰਚ ਵੀ ਬਾਹਰ ਨਹੀਂ ਜੀ ਸੁਖਬੀਰ ਜੀ ਤੋਂ।
ਜੀ।
ਮੈਨੂੰ ਚਾਹੇ ਕੌਨਫੀਡੈਂਸ 'ਚ ਲੈਣ ਚਾਹੇ ਨਾ ਲੈਣ, ਇਹਨਾਂ ਗੱਲਾਂ ਨਾਲ ਕੋਈ ਫਰਕ ਨਹੀਂ ਪੈਂਦਾ। ਮੈਂ ਉਹਨਾਂ ਦੇ ਨਾਲ ਹੀ ਹਾਂ ਜੀ, ਨਾਲ ਹੀ ਰਹੂੰਗਾ। ਮੈਂ ਤਾਂ ਸਿਰਫ ਉਹਨਾਂ ਦੇ ਆਰਡਰ ਦੀ ਪਾਲਣਾ ਕਰਨੀ ਹੈ, that's it.